ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Jaggi khai wala ਤੇ ਅੱਜ ਮੈਂ ਨਿਹਾਲ ਸਿੰਘ ਵਾਲੇ ਦੇ ਵਿੱਚ ਸੀਗਾ ਤੇ ਇੱਕ ਅਨੋਖੀ ਗੱਲ ਦੱਸਣ ਜਾ ਰਿਹਾ ਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਆਪਦੀ ਹੱਥੀਂ ਕਿਸਾਨੀ ਨਹੀਂ ਕਰਦੇ ਤੇ ਆਪਦੀ ਸੇਲ ਨਹੀਂ ਕਰਦੇ। ਇਸੇ ਕਰਕੇ ਸਮੱਸਿਆ ਆਉਂਦੀ ਹੈ, ਆਪਣੀ ਜਿਹੜੀ ਫਸਲ ਆ ਜਿਹੜੀ ਵਿਕਦੀ ਨਹੀਂ ਗੀ ਤੇ ਵਿਦੇਸ਼ਾਂ ਦੇ ਵਿੱਚ ਗੋਰੇ ਆਪ ਬੀਜਦੇ ਆ ਤੇ ਆਪ ਵੇਚਦੇ ਆ ਤੇ ਉਹਨਾਂ ਦਾ ਮੁੱਲ ਵੀ ਤਾਂਹੀਓ ਪੈਂਦਾ। ਤੇ ਅੱਜ ਮੈਂ ਇੱਕ ਬਜ਼ੁਰਗ ਨੂੰ ਮਿਲਾਉਣ ਜਾ ਰਿਹਾ, ਪਿੰਡ ਦੱਸਣਗੇ, ਸਾਰੀ ਗੱਲਬਾਤ ਹੋਊਗੀ। ਤੇ ਮੈਂ ਬੇਨਤੀ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਮੇਰੇ ਨਾਲ ਹੈਗਾ ਬਾਬਾ ਰਣਸੀਂਹ ਪਿੰਡ ਤੋਂ ਤੇ ਇਹਦੇ ਨਾਲ ਗੱਲਬਾਤ ਕਰਦੇ ਹਾਂ। ਤੇ ਇਹ ਬਾਬੇ ਨੇ ਨਾ ਆਪ ਖੇਤੀ ਕਰਕੇ ਤੇ ਆਪ ਬੀਜ ਕੇ ਤੇ ਗੋਭੀ ਵੇਚਦਾ ਗਾ। ਸਤਿ ਸ਼੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ ਜੀ।
ਬਾਬਾ, ਕਿਹੜਾ ਪਿੰਡ ਆ ਤੁਹਾਡਾ?
ਰਣਸੀਂਹ ਕਲਾਂ ਜੀ।
ਅੱਛਾ, ਤੇ ਕਿੰਨਾ ਕੁ ਟਾਈਮ ਹੋ ਗਿਆ ਖੇਤੀ ਕਰਦੇ ਨੂੰ?
ਸਾਨੂੰ ਹੋ ਗਏ ਜੀ, ਮੈਨੂੰ 15-20 ਸਾਲ ਦਾ ਤੋਂ ਕਰਦਾ ਮੈਂ ਖੇਤੀ।
ਅੱਛਾ, ਖੇਤੀ ਤੁਸੀਂ 15-20 ਸਾਲ ਦੇ ਸੀਗੇ ਉਦੋਂ ਕਰਦੇ ਹੋ।
ਹਾਂ, ਉਦੋਂ ਕਰਦੇ।
ਤੇ ਆਹ ਜਿਹੜੀ ਸਬਜ਼ੀ ਬੀਜਦੇ ਆ, ਕਿੰਨੇ ਕੁ ਸਾਲ ਹੋ ਗਏ?
ਇਹਨੂੰ ਹੋ ਗਏ 4 ਸਾਲ। 50 ਰੁਪਏ।
50 ਰੁਪਏ?
ਹਾਂ।
ਮਤਲਬ ਕਿੰਨੇ ਕੁ ਸਾਲ ਹੋ ਗਏ ਆ ਸਬਜ਼ੀ ਬੀਜਦੇ ਨੂੰ?
3 ਸਾਲ, 4 ਸਾਲ ਹੋ ਗਏ।
4 ਸਾਲ ਹੋ ਗਏ। ਤੇ ਆਪ ਬੀਜਦੇ ਆ ਤੇ ਆਪ, ਮਤਲਬ ਬੀਜਦੇ ਆ ਤੇ ਆਪ ਹੀ ਵੇਚਦੇ ਆ?
ਆਪ ਹੀ ਵੇਚਦੇ ਆ।
ਤੇ ਇਹ ਮਤਲਬ ਵੇਚਣ 'ਚ ਦਿੱਕਤ ਤਾਂ ਨਹੀਂ ਆਉਂਦੀ ਬਾਬਾ?
ਨਾ, ਕੋਈ ਨਹੀਂ ਆਉਂਦੀ।
ਆਏਂ ਤਾਂ ਹੈਗਾ ਵੀ ਆਪਦੀ ਵੇਚਦੇ ਆ, ਆਪਦੀ ਦੁਕਾਨ ਤੇ ਵਿਕਦੀ ਹੈ, ਜਦੋਂ ਸਵੇਰੇ ਮੰਡੀ 'ਚ ਵੇਚਦੇ ਆ ਤੇ ਉਦੋਂ ਫਿਰ ਤੈਨੂੰ ਪਤਾ ਵੀ ਰੇਟ ਵੀ ਘੱਟ ਮਿਲਦਾ, ਇੱਥੇ ਰੇਟ ਤਾਂ ਤਾਜ਼ਾ ਮਿਲ ਜਾਂਦਾ।
ਨਹੀਂ, ਮੰਡੀ ਹਾਂ, ਹਾਂ ਜੀ।
ਹਨਾ ਜੀ? ਤੇ ਤੁਸੀਂ ਜਿਵੇਂ ਹੁਣ ਵੇਚਦੇ ਆ ਤੇ ਆਪ ਮਿਹਨਤ ਕਰਦੇ ਹੋ, ਤੁਹਾਨੂੰ ਐਂ ਤਾਂ ਸਕੂਨ ਹੈਗਾ ਵੀ ਆਪਦੀ ਵੇਚ ਕੇ ਜਾਂਦੇ ਤੇ ਆਪਦਾ ਰੇਟ ਵਧੀਆ ਮਿਲ ਜਾਂਦਾ।
ਹਾਂ ਜੀ, ਸਹੀ ਗੱਲ ਹੈ।
ਹਨਾ ਬਾਬਾ?
ਹਾਂ ਜੀ, ਹਾਂ, ਮਿਲਦਾ ਰੇਟ ਵਧੀਆ।
ਵਧੀਆ ਆਨੰਦ ਆਉਂਦਾ ਕਿ ਇੱਥੇ ਹੁਣ ਆ ਕੇ। ਆਹ ਮੋੜ ਜਿਹੜਾ ਟਰੈਕਟਰ ਕਿਹਨੇ ਬਣਾਇਆ ਬਾਬਾ?
ਇਹ ਮੇਰੇ ਪੋਤੇ ਨੇ ਬਣਾਇਆ।
ਅੱਛਾ, ਉਹ ਕੰਮ ਕਰਦਾ ਇਹ ਜਿਹਾ?
ਹਾਂ, ਉਹ ਘਰੇ ਬਣਾਇਆ।
ਘਰੇ ਬਣਾਇਆ।
ਹਾਂ, ਬਿਜਲੀ ਦਾ ਕੰਮ ਕਰਦਾ ਨਾਲ।
ਬਿਜਲੀ ਦਾ ਕੰਮ ਕਰਦਾ ਹੈ।
ਮੋਟਰਾਂ, ਮਸ਼ੀਨਾਂ ਦੇ, ਸਾਰੇ ਪ੍ਰੈਸਾਂ ਦੇ ਸਭ ਕੰਮ ਕਰਦੇ।
ਰਣਸੀਂਹ ਕਲਾਂ ਦਾ ਬਾਬਾ। ਹਾਂ, ਬਹੁਤ ਵਧੀਆ ਗੱਲ ਆ ਬਾਬਾ, ਮੈਨੂੰ ਖੁਸ਼ੀ ਹੋਈ ਆ ਵੀ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਆ ਵੀ ਆਪਦੇ ਹੱਥੀਂ ਕਿਰਤ ਕਰਦੇ ਆ।
ਹਾਂਜੀ।
ਤੇ ਪੋਤਾ ਤੇਰਾ ਕੀ ਕੰਮ ਕਰਦਾ ਬਾਬਾ?
ਉਹ ਇੱਕ ਤਾਂ ਬਿਜਲੀ ਦਾ ਕੰਮ ਕਰਦਾ ਹੈ।
ਅੱਛਾ।
ਮਸ਼ੀਨਾਂ ਮਸ਼ੂਨਾਂ ਸਾਰਾ ਕੁਝ, ਜਿਹੜੀ ਲੀੜੇ ਧੋਣ ਵਾਲੀ ਹੈ।
ਅੱਛਾ, ਅੱਛਾ।
ਮੋਟਰਾਂ ਮਾਟਰਾਂ ਦਾ ਫਿਟਿੰਗ ਕਰਦਾ ਹੈ, ਸਾਰੇ ਕੰਮ ਜਾਣਦਾ ਉਹ।
ਬਾਬਾ, ਤੇਰਾ ਨਾਂ ਕੀ ਹੈ ਸੱਚ ਮੈਂ ਪੁੱਛਣਾ?
ਬਹਾਲ ਸਿੰਘ।
ਬਹਾਲ ਸਿਉਂ, ਰਣਸੀਂਹ ਕਲਾਂ ਤੋਂ।
ਹਾਂ, ਮੁੰਡਿਆਂ ਦਾ।
ਤੇ ਮੁੰਡੇ ਦਾ ਨਾਂ ਕੀ ਹੈ ਬਾਬਾ?
ਮਨਜਿੰਦਰ।
ਮਨਜਿੰਦਰ। ਤੇ ਹੋਰ ਆਪਣੇ ਪਰਿਵਾਰ 'ਚ ਵੱਡੇ ਬਜ਼ੁਰਗ, ਜਿਹੜਾ ਪੋਤਾ ਤੁਹਾਡਾ, ਇਹਦਾ ਕੀ ਨਾਂ ਜਿਹੜਾ ਬਣਾ ਕੇ ਗਿਆ ਇਹ ਟਰੈਕਟਰ?
ਉਹ ਮਨਜਿੰਦਰ।
ਮਨਜਿੰਦਰ। ਤੇ ਮੁੰਡਿਆਂ ਦਾ?
ਮੁੰਡੇ ਦਾ ਨਾਂ ਇੱਕ ਤਾਂ ਨਿਰਮਲ, ਉਹਦਾ ਮੁੰਡਾ ਨਿਰਮਲ।
ਅੱਛਾ, ਇਹਦੇ ਮੁੰਡੇ ਆ ਜੀ।
ਹਾਂ, ਨਿਰਮਲ ਦੇ ਮੁੰਡੇ।
ਬਹੁਤ ਵਧੀਆ ਗੱਲ ਆ, ਖੁਸ਼ੀ ਹੁੰਦੀ ਆ ਵੀ ਇਹ ਕੋਈ ਬੰਦਾ ਇੱਧਰਲੀ ਖੇਤੀ ਦੇ ਜੁੜਿਆ ਹੋਇਆ। ਤੇ ਮੈਂ ਬੇਨਤੀ ਕਰਦਾ ਵੀ ਐਂ ਕਿਸਾਨੀ ਨਾਲ ਜੁੜ ਕੇ ਬੰਦਾ ਆਪਦੀ ਖੇਤੀ ਕਰੇ ਤੇ ਆਪ ਹੀ ਵੇਚੇ, ਤੇ ਜਿਹਦੇ ਨਾਲ ਆਉਣ ਵਾਲੇ ਭਵਿੱਖ ਦੇ ਵਿੱਚ ਜਿਹੜੇ ਹੈਗੇ ਆ, ਜਿਹੜੀ ਬੇਰੁਜ਼ਗਾਰੀ ਨਾ ਫੈਲੇ ਤੇ ਆਪਦੀ ਕਿਰਤ ਕਰਕੇ ਬੰਦਾ ਖਾਵੇ। ਸਤਿ ਸ਼੍ਰੀ ਅਕਾਲ ਜੀ।